Punjab ਦੇ ਮੁੱਖ ਮੰਤਰੀ ਅਤੇ ਅਰਵਿੰਦ ਕੇਜਰੀਵਾਲ ਦਿੱਲੀ ਦੇ ਮੁੱਖ ਮੰਤਰੀ ਵੱਲੋਂ ਜੋ ਹੈ ਉਹ ਇੱਥੇ ਪਹੁੰਚਿਆ ਜਾ ਰਿਹਾ। ਤੁਹਾਨੂੰ ਦੇਖ ਸਕਦੇ ਹੋ ਕਿ ਇਸ ਜਗ੍ਹਾ ਤੋਂ ਪਹੁੰਚਿਆ ਜਾ ਰਿਹਾ, ਲੇਕਿਨ ਕੁੰਵਰ ਵਿਜੇ ਪ੍ਰਤਾਪ ਸਿੰਘ ਜਿਹੜੇ ਨੇ ਉਹ ਸੱਜੇ ਪਾਸੇ ਖੜੇ ਨੇ, ਲੇਕਿਨ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਉਹਨਾਂ ਵੱਲੋਂ ਇਸ ਸਟੇਜ ਦੀ ਜਿਹੜੀ ਹੈ ਬਿਲਕੁਲ ਦਰਕਿਨਾਰ ਜਿਹੜਾ ਹੈ ਕਰਦੇ ਹੋਏ ਨਜ਼ਰ ਆਏ। ਤੁਸੀਂ ਦੇਖ ਸਕਦੇ ਹੋ ਕਿ ਗੁਰਜੀਤ ਜੋ ਲਗਾਤਾਰ ਹੀ ਜੋ ਕੁੰਵਰ ਵਿਜੇ ਪ੍ਰਤਾਪ ਸਿੰਘ ਸੀ, ਉਹਨਾਂ ਵੱਲੋਂ ਜਿਹੜਾ ਸੀਗਾ ਇੱਥੇ welcome ਜਿਹੜਾ ਸੀਗਾ ਉਹ ਕੀਤਾ ਜਾਣਾ ਸੀ, ਲੇਕਿਨ ਕਿਤੇ ਨਾ ਕਿਤੇ ਤੁਸੀਂ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਇੱਥੇ ਬਣਦੇ ਹੋਏ ਨਜ਼ਰ ਆਏ। ਸ਼ਾਇਦ ਕੁੰਵਰ ਵਿਜੇ ਪ੍ਰਤਾਪ ਸਿੰਘ ਵੱਲੋਂ ਜੋ ਆਵਾਜ਼ ਚੁੱਕੀ ਗਈ ਸੀਗੀ, ਉਸ ਨੂੰ ਲੈ ਕੇ ਇਹ ਜਿਹੜਾ ਸ਼ਾਇਦ ਹੋ ਸਕਦਾ ਕਿ ਇਹਨਾਂ ਨੂੰ ਜੋ ਐਂਟਰਟੇਨ ਜਿਹੜਾ ਹੈ ਉਹ ਨਹੀਂ ਕੀਤਾ ਗਿਆ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਅਤੇ ਦਿੱਲੀ ਦੇ ਅਰਵਿੰਦ ਕੇਜਰੀਵਾਲ ਵੱਲੋਂ ਜੋ ਹੈ ਉਹ ਤੁਸੀਂ ਦੇਖ ਸਕਦੇ ਹੋ ਕਿ ਇੱਥੋਂ ਲੰਘਦੇ ਹੋਏ ਨਜ਼ਰ ਆਏ ਨੇ, ਲੇਕਿਨ ਕਿਤੇ ਨਾ ਕਿਤੇ ਜੋ ਇੱਥੇ ਹਾਲਾਤ ਸੀਗੇ, ਕਿਉਂਕਿ ਲਗਾਤਾਰ Amritsar ਦੇ ਸੈਂਟਰ ਕਨਸਟੀਚੁਐਂਸੀ ਦੇ ਵਿੱਚ ਜਿਹੜਾ ਸੀਗੀ ਉਹ ਰੋਡ ਸ਼ੋਅ ਜਿਹੜਾ ਸੀਗਾ ਉਹ ਕੀਤਾ ਜਾਣਾ ਸੀ, ਲੇਕਿਨ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਜੋ ਨੇ ਉਹ ਇੱਥੇ ਮੌਜੂਦ ਨੇ ਅਤੇ ਉਹਨਾਂ ਵੱਲੋਂ ਇੱਥੇ welcome ਜਿਹੜਾ ਸੀਗਾ ਉਹ ਕੀਤਾ ਜਾਣਾ ਸੀ, ਲੇਕਿਨ ਕਿਤੇ ਨਾ ਕਿਤੇ ਕੁੰਵਰ ਵਿਜੇ ਪ੍ਰਤਾਪ ਸਿੰਘ ਜਿਹੜੇ ਨੇ ਉਹ ਇੱਥੇ ਖਲੋਤੇ ਰਹਿ ਗਏ ਤੇ ਕੇਜਰੀਵਾਲ ਜਿਹੜੇ ਨੇ ਉਹਨਾਂ ਨੂੰ ਮਿਲਦੇ ਹੋਏ ਵੀ ਨਜ਼ਰ ਨਹੀਂ ਆਏ। ਲੇਕਿਨ ਕਿਤੇ ਨਾ ਕਿਤੇ ਲੱਗਦਾ ਹੈ ਕਿ ਜੋ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣਾਂ ਵੱਲੋਂ ਆਵਾਜ਼, ਕਿਉਂਕਿ ਹਮੇਸ਼ਾ ਹੀ ਕਹਿੰਦੇ ਨੇ ਕਿ ਜਦੋਂ ਆਵਾਜ਼ ਚੁੱਕੀ ਜਾਵੇ ਤੇ ਉਸ ਨੂੰ ਲੈ ਕੇ ਜਿਹੜਾ ਹੈ ਉਹ ਨਹੀਂ ਜਿਹੜਾ ਹੈ ਚੁਣਿਆ ਗਿਆ, ਲੇਕਿਨ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਇੱਥੇ ਮੌਜੂਦ ਨੇ ਆਪਣੇ ਸਾਥੀਆਂ ਦੇ ਨਾਲ, ਲੇਕਿਨ ਕਿਤੇ ਨਾ ਕਿਤੇ ਜਿਹੜੇ ਨੇ ਕੁੰਵਰ ਕੁੰਵਰ ਵਿਜੇ ਪ੍ਰਤਾਪ ਸਿੰਘ ਜਿਹੜੇ ਨੇ ਉਹ ਕਿਉਂਕਿ ਹਮੇਸ਼ਾ ਹੀ ਆਵਾਜ਼ ਚੁੱਕਦੇ ਰਹੇ ਨੇ ਤੇ ਹਮੇਸ਼ਾ ਹੀ ਉਹਨਾਂ ਵੱਲੋਂ ਸੱਚਾਈ ਦਾ ਜਿਹੜਾ ਹੈ ਉਹ ਲਿਆਂਦਾ ਜਾ ਰਿਹਾ ਹੈ, ਲੇਕਿਨ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਜਿਹੜੇ ਨੇ ਇੱਥੇ ਮੌਜੂਦ ਨੇ ਤੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਵੀ ਇੱਥੇ ਮੌਜੂਦ ਨੇ ਜੋ ਸਵਾਗਤ ਕਰਨ ਵਾਸਤੇ ਇੱਥੇ ਮੌਜੂਦ ਸਨ, ਲੇਕਿਨ ਕਿਤੇ ਨਾ ਕਿਤੇ ਭਗਵੰਤ ਮਾਨ ਅਤੇ ਅਰਵਿੰਦ ਕੇਜਰੀਵਾਲ ਵੱਲੋਂ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣਾਂ ਨਾਲ ਨਹੀਂ ਮਿਲਿਆ ਗਿਆ। ਲੇਕਿਨ ਕੀ ਕਾਰਨ ਰਹੇ ਨੇ ਇਹ ਤੇ ਕੁੰਵਰ ਵਿਜੇ ਪ੍ਰਤਾਪ ਸਿੰਘ ਹੀ ਦੱਸ ਸਕਦੇ ਨੇ ਜਾਂ ਜੋ ਹੈਗਾ ਕਿ ਲਗਾਤਾਰ ਹੀ ਦੇਖਣਾ ਚਾਹੁੰਦੇ ਹਾਂ।
ਲਓ ਸਰ, ਲਓ।
ਵਧੀਆ ਜੀ, ਆਮ ਆਦਮੀ ਪਾਰਟੀ ਜਿੱਤ ਰਹੀ ਹੈ ਜੀ।
ਜਿੱਤ ਰਹੀ ਹੈ। ਕੁੰਵਰ ਜੀ, ਤੁਸੀਂ ਵੇਟ ਕਰਦੇ ਪਏ ਸੀਗੇ, ਲੇਕਿਨ ਕੇਜਰੀਵਾਲ ਸਾਹਿਬ ਹੁਣੇ ਮਿਲ ਕੇ ਨਹੀਂ ਗਏ, ਕੀ ਲੱਗਦਾ, ਕੀ ਕਾਰਨ ਕੀ ਲੱਗਦਾ ਪਿਆ ਤੁਹਾਨੂੰ?
ਕਿਆ ਜੀ?
ਕਿ ਕੁੰਵਰ, ਤੁਸੀਂ ਵੇਟ ਕਰਦੇ ਪਏ ਸੀਗੇ, ਉਹਨਾਂ ਦਾ ਇੰਤਜ਼ਾਰ ਕਰਦੇ ਹੋ ਗੱਡੀ 'ਤੇ ਬੈਠ ਕੇ।
ਅਸੀਂ ਮਿਲ ਲਿਆ ਜੀ, ਮਿਲ ਲਿਆ ਸੀ, ਪਹਿਲਾਂ ਹੀ ਮਿਲ ਲਿਆ ਸੀ ਅਸੀਂ।
ਲੇਕਿਨ ਲੱਗਦਾ ਨਹੀਂ ਹੈ ਕਿ ਤੁਹਾਨੂੰ ਇੱਕ ਜਿਸ ਤਰ੍ਹਾਂ ਤੁਸੀਂ ਸੱਚ ਬੋਲਦੇ ਸੀਗੇ, ਤੁਹਾਡੀ ਸੱਚਾਈ ਦਾ ਜਿਹੜਾ ਆ ਉਹ ਗਲਤ ਨਤੀਜਾ ਜਿਹੜਾ ਨਿਕਲਦਾ ਹੋਇਆ ਨਜ਼ਰ ਆ ਰਿਹਾ?
ਮੇਰੀ ਰਾਜਨੀਤੀ ਸੱਚਾਈ ਦੀ ਹੈ, ਸੱਚਾਈ ਦੀ ਹੀ ਰਾਜਨੀਤੀ ਚੱਲੇਗੀ ਹਮੇਸ਼ਾ। ਅਸੀਂ ਸੱਚਾਈ ਤੋਂ ਟਸ ਮਸ ਨਹੀਂ ਹੋ ਸਕਦੇ, ਠੀਕ ਹੈ?
ਨਹੀਂ, ਪਿੱਛੇ ਡਾਕਟਰ ਜਸਬੀਰ ਹੋਣੀ, ਵਿਧਾਇਕ ਹੋਣੀ ਵੀ ਖਲੋਤੇ ਸੀ, ਉਹਨਾਂ ਨੂੰ ਵੀ ਨਹੀਂ
ਉਹਨਾਂ ਨੂੰ ਵੀ ਨਹੀਂ ਮਿਲ ਕੇ ਗਏ, ਕੀ ਲੱਗਦਾ
ਅੱਛਾ ਚਲੋ, ਮੈਂ ਕਿਸੇ ਵੀ ਵਿਵਾਦ ਦੇ ਵਿੱਚ ਨਹੀਂ ਜਾਣਾ ਚਾਹੁੰਦਾ ਹਾਂ। ਤੁਸੀਂ ਵਿਵਾਦ ਪੈਦਾ ਕਰਦੇ ਹੋ। ਸਾਡੀ ਮੁਲਾਕਾਤ ਪਹਿਲਾਂ ਹੀ ਹੋ ਗਈ ਹੈ। ਇਹ ਰੋਡ ਸ਼ੋਅ ਸੀਗਾ, ਇਹ ਸਾਰਾ ਕੁਝ ਹੋ ਗਿਆ। ਅਸੀਂ ਪਬਲਿਕ ਨੂੰ ਲੈ ਕੇ ਖੜੇ ਸੀ।
ਦੇਖ ਸਕਦੇ ਹੋ ਤੁਸੀਂ ਤਸਵੀਰਾਂ ਜਿਹੜੇ
ਨਹੀਂ, ਲੇਕਿਨ ਕੁੰਵਰ ਜੀ, ਤੁਸੀਂ ਬਹੁਤ ਲਾਸਟ ਟਾਈਮ ਵੀ ਤੁਸੀਂ ਬਹੁਤ ਸਾਰੇ ਇਸ਼ੂ ਰੇਜ਼ ਕੀਤੇ ਸੀਗੇ ਕਿ ਜਿਹੜਾ ਡਰੱਗ ਨੂੰ ਲੈ ਕੇ ਖਾਸ ਤੌਰ ਤੇ, ਕੀ ਲੱਗਦਾ ਨਹੀਂ ਕਿ ਉਹ ਚੀਜ਼ ਨਹੀਂ ਪਸੰਦ ਆ ਪਾ ਰਹੀ ਜੀ?
ਤੁਸੀਂ ਜੋ ਮਰਜ਼ੀ ਕਹਿ ਸਕਦੇ ਹੋ। ਆ- ਅਸੀਂ ਦੇਖੋ ਕੁਲਦੀਪ ਸਿੰਘ ਧਾਲੀਵਾਲ ਜੀ ਨੂੰ ਜਿਤਾਉਣ ਵਾਸਤੇ ਅਸੀਂ ਦੇਖੋ ਸਵੇਰ ਤੋਂ ਸ਼ਾਮ ਤੱਕ ਔਰ ਸ਼ਾਮ ਤੋਂ ਲੈ ਕੇ ਰਾਤ ਤੱਕ, ਠੀਕ ਹੈ ਕਿ ਨਹੀਂ, ਅਸੀਂ ਬਹੁਤ ਮਿਹਨਤ ਕਰ ਰਹੇ ਹਾਂ ਔਰ ਅਸੀਂ ਜਿਤਾਵਾਂਗੇ ਔਰ ਉਸ ਤੋਂ ਬਾਅਦ ਤੁਹਾਡੇ ਨਾਲ ਗੱਲ ਕਰਾਂਗੇ।
ਆਮ ਆਦਮੀ ਪਾਰਟੀ ਜਿੰਦਾਬਾਦ, ਵਿਜੇ ਪ੍ਰਤਾਪ ਸਿੰਘ ਜਿੰਦਾਬਾਦ।
ਆਮ ਆਦਮੀ
ਰਸ਼ ਨਹੀਂ ਨਜ਼ਰ ਆਇਆ, ਕਰ- ਕੇਜਰੀਵਾਲ ਜਲਦੀ ਚਲੇ ਗਏ, ਕਾਰਨ ਕੀ ਰਿਹਾ?
ਜਿਸ ਤਰ੍ਹਾਂ ਦਾ ਰਿਸਪੌਂਸ ਮਿਲਣਾ ਚਾਹੀਦਾ ਸੀਗਾ ਉਹ ਨਜ਼ਰ ਨਹੀਂ ਆਇਆ ਸਰ।
ਰਿਸਪੌਂਸ ਇੰਨਾ ਜ਼ਬਰਦਸਤ ਨਹੀਂ ਮਿਲਿਆ, ਕਾਰਨ ਕੀ ਹੈ?
ਦੇਖੋ, ਅਸੀਂ ਆਪਣੀ ਡਿਊਟੀ ਕਰ ਰਹੇ ਹਾਂ, ਠੀਕ ਹੈ ਜੀ। ਇਹ ਤੁਸੀਂ ਕਹਿ ਸਕਦੇ ਹੋ ਕਿ ਰਿਸਪੌਂਸ ਨਹੀਂ ਮਿਲਿਆ, ਅਸੀਂ ਤਾਂ ਦੇਖ ਰਹੇ ਹਾਂ ਕਿ ਕਾਫੀ ਰਿਸਪੌਂਸ ਮਿਲਿਆ ਹੈ। ਤੁਸੀਂ ਜੋ ਮਰਜ਼ੀ ਕਹੋ, ਲੇਕਿਨ ਅਸੀਂ ਦੇਖ ਰਹੇ ਹਾਂ ਕਿ ਪਬਲਿਕ ਦਾ ਬਹੁਤ ਰਿਸਪੌਂਸ ਹੈ ਔਰ ਪਬਲਿਕ ਦੇਖੋ ਮਨ ਬਣਾ ਚੁੱਕੀ ਹੈ ਔਰ ਚਾਰ ਤਾਰੀਖ ਨੂੰ ਤੁਹਾਨੂੰ ਪਤਾ ਚੱਲੇਗਾ। Thank you.
ਕੁੰਵਰ ਸਾਹਿਬ, ਤੁਸੀਂ ਕੰਮ ਵਧੀਆ ਕਰ ਰਹੇ ਹੋ।
ਕੁੰਵਰ ਸਾਹਿਬ, ਕਿਸ ਚੀਜ਼ ਦਾ ਮੰਗ?
ਜਿੰਦਾਬਾਦ। ਸ਼ਹਿਰ ਦੇ ਹੋਰ ਬੜੇ ਮਸਲੇ ਨੇ ਜਿਹੜੇ ਕਿ ਇਸ ਵੇਲੇ ਸਰਕਾਰ।
ਤੁਹਾਡੇ ਨਾਲ ਅਸੀਂ ਬਾਅਦ ਦੇ ਵਿੱਚ ਗੱਲਬਾਤ ਕਰਾਂਗੇ ਜੀ, ਠੀਕ ਹੈ?
ਕੁੰਵਰ ਜੀ, ਲੱਗਦਾ ਨਹੀਂ ਹੈ ਕਿ ਡੀਮੋਰਲਾਈਜ਼ ਹੁੰਦਾ ਇਸ ਤਰ੍ਹਾਂ, ਡੀਮੋਰਲਾਈਜ਼ ਨਹੀਂ ਹੁੰਦਾ?
ਬਾਅਦ ਦੇ ਵਿੱਚ, ਬਾਅਦ ਦੇ ਵਿੱਚ ਆ ਰਹੇ ਹਾਂ, ਬਾਅਦ ਦੇ ਵਿੱਚ, ਬਾਅਦ ਦੇ ਵਿੱਚ ਅਸੀਂ ਗੱਲ ਕਰਾਂਗੇ ਤੁਹਾਡੇ ਨਾਲ। Thank.
ਸੋ ਇਹ ਸਨ ਕੁੰਵਰ ਵਿਜੇ ਪ੍ਰਤਾਪ ਸਿੰਘ, ਜਿਨ੍ਹਾਂ ਵੱਲੋਂ ਜਿਹੜਾ ਸੀਗਾ ਉਹ ਬੇਸ਼ੱਕ ਪਾਰਟੀ ਦਾ ਡੈਮੇਜ ਜਿਹੜਾ ਹੈ ਉਹ ਕੰਟਰੋਲ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਗਈ, ਲੇਕਿਨ ਕਿਤੇ ਨਾ ਕਿਤੇ ਕੁੰਵਰ ਵਿਜੇ ਪ੍ਰਤਾਪ ਸਿੰਘ ਹੁਣਾਂ ਨੂੰ ਜਿਹੜਾ ਹੈ ਉਹ ਕੇਜਰੀਵਾਲ ਸਾਹਿਬ ਹੁਣੇ ਮਿਲ ਕੇ ਨਹੀਂ ਜਾ ਪਾਏ। ਕੀ ਕਾਰਨ ਸਮਝਦੇ ਹੋ? ਕਿ ਲੱਗਦਾ ਹੈ ਕਿ ਜਿਹੜੀਆਂ ਉਹਨਾਂ ਵੱਲੋਂ ਸਪੀਚਸ ਦਿੱਤੀਆਂ ਜਾ ਰਹੀਆਂ ਉਹਨੂੰ ਲੈ ਕੇ ਤੇ ਨਹੀਂ ਕਿਤੇ ਇਹ ਖਮਿਆਜਾ ਭੁਗਤਣਾ ਪੈ ਰਿਹਾ ਜੀ?
ਨਹੀਂ, ਐਸੀ ਕੋਈ ਗੱਲ ਨਹੀਂ ਹੈ।
ਹੂੰ
ਠੀਕ ਹੈ, ਪਿੱਛੇ ਓਪਨ ਗੱਡੀ 'ਚ ਆਏ ਸੀ, ਇੱਥੋਂ ਅੰਦਰ ਗੱਡੀ ਤੇ ਬਹਿ ਕੇ ਗਏ ਨੇ ਔਰ ਹੈਲੋ ਹਾਈ ਹੋਈ ਹੈ, ਕੋਈ ਗੱਲ ਨਹੀਂ, ਇਹ ਤੇ ਚਲੋ ਰ- ਚੱਲਦਾ ਰਹਿੰਦਾ ਥੋੜਾ, ਇਹੋ ਜਿਹੀ ਕੋਈ ਗੱਲ ਨਹੀਂ ਹੈ।
ਲੇਕਿਨ ਲੇਕਿਨ ਭੁੱਲਣਾ ਨਹੀਂ ਚਾਹੀਦਾ, ਸ਼ਾਇਦ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣਾ ਕਰਕੇ ਚਾਲੀ ਸੀਟਾਂ ਤੇ ਫਰਕ ਪਿਆ ਸੀਗਾ, ਆਮ ਆਦਮੀ ਪਾਰਟੀ ਵਿਨ ਕੀਤੀ ਸੀਗੀ। ਕੀ ਲੱਗਦਾ ਨਹੀਂ ਆ ਕਿ ਆਮ ਜੇਕਰ ਉਹ ਆਵਾਜ਼ ਚੁੱਕਦੇ ਪਏ ਨੇ, ਉਹ ਆਵਾਜ਼ ਸੁਣਨੀ ਵੀ ਚਾਹੀਦੀ ਹੈ ਜੀ?
ਨਹੀਂ, ਉਹ ਪਾਰਟੀ ਦੇ ਵਫਾਦਾਰ ਸਿਪਾਹੀ ਨੇ ਔਰ ਪਾਰਟੀ ਕਰਕੇ ਦਿਨ ਰਾਤ ਮਿਹਨਤ ਕਰ ਰਹੇ ਨੇ।
ਹੂੰ
ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਬਣੀ ਸੀ, ਉਦੋਂ ਵੀ ਉਹਨਾਂ ਪਾਰਟੀ ਵਾਸਤੇ ਪੂਰੀ ਮਿਹਨਤ ਕੀਤੀ ਸੀ ਔਰ ਇਸ ਵੇਲੇ ਲੋਕ ਸਭਾ ਦੇ ਜਿਹੜੇ ਇਲੈਕਸ਼ਨ ਹੋ ਰਹੇ ਨੇ, ਉਹਦੇ ਵਾਸਤੇ ਵੀ ਪੂਰੀ ਦਿਲੋਂ ਜਾਨ ਦੇ ਨਾਲ ਆਪਣਾ ਉਹ ਮਿਹਨਤ ਜਿਹੜੀ ਹੈ ਉਹ ਕਰ ਰਹੇ ਨੇ।
ਹੂੰ ਬਿਲਕੁਲ, ਦਿਨ ਰਾਤ ਜਿਹੜਾ ਹੈ ਉਹ ਮਿਹਨਤ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਲੇਕਿਨ ਕਿਤੇ ਨਾ ਕਿਤੇ ਭਾਜੀ ਕੀ ਕਹਿਣਾ ਚਾਹੋਗੇ, ਕੇਜਰੀਵਾਲ ਸਾਹਿਬ ਪਹੁੰਚੇ ਸੀਗੇ, ਕੀ ਕਹਿਣਾ ਚਾਹੋਗੇ ਪਹਿਲਾਂ ਤਾਂ ਇਹ
ਅ, ਸਾਡਾ ਮਹਿਬੂਬ ਨੇਤਾ ਉਹ ਪਹੁੰਚੇ ਇੱਥੇ, ਉਹਨਾਂ ਦਾ ਜੀ ਆਇਆਂ ਕਰਨ ਦੇ ਲਈ ਅਸੀਂ ਖੜੇ ਸੀ।
ਜੀ?
ਬਹੁਤ ਅ, ਤੁਸੀਂ ਦੇਖ ਰਹੇ ਬਹੁਤ ਸੰਗਤ ਉਹਨਾਂ ਦਾ ਜੀ ਆਇਆਂ ਕਰਨ ਲਈ ਖੜੀ ਸੀ।
ਲੇਕਿਨ ਇੱਕ ਤਸਵੀਰ ਜਿਹੜੀ ਆ ਉਹ ਸਾਰਿਆਂ ਦੇ ਦਿਮਾਗ 'ਚ ਸ਼ਾਇਦ ਰੜਕੇਗੀ, ਪਿੱਛੋਂ ਉਹ ਓਪਨ ਕੇ ਆਏ, ਇੱਥੇ ਆ ਕੇ ਉਹ ਕੁੰਵਰ ਵਿਜੇ ਪ੍ਰਤਾਪ ਸਿੰਘ ਹੁਣਾਂ ਨੂੰ ਮਿਲ ਕੇ ਵੀ ਨਹੀਂ ਗਏ, ਕਿਉਂਕਿ ਬਹੁਤ ਵੱਡਾ ਡੈਮੇਜ ਜਿਹੜਾ ਉਹ ਕਹਿੰਦੇ ਕਿ ਸ਼ਾਇਦ ਇਹ ਨਜ਼ਰ ਆਉਣ ਡਿਆ। ਕੀ ਲੱਗਦਾ ਕਿ ਡੈਮੇਜ ਕੰਟਰੋਲ ਹੋਏਗਾ?
ਨਹੀਂ ਨਹੀਂ, ਇਹਦੇ 'ਚ ਕੋਈ ਐਡੇ- ਐਡੀ ਗੱਲ ਨਹੀਂ ਆ। ਕੋਈ ਕਾਰਨ ਹੋਊਗਾ, ਜਿਵੇਂ ਅ, ਸੰਗਤ ਦਾ ਸਿਸਟਮ ਹੋਊ, ਕੋਈ ਨਾ ਕੋਈ ਕਾਰਨ ਹੋਊ, ਕੋਈ ਰੀਜ਼ਨ ਹੋਊ ਜਿਹੜਾ ਨਿਕਲ ਗਏ।
ਹੂੰ
ਨਹੀਂ, ਇਦਾਂ ਦੀ ਕੋਈ ਗੱਲ ਨਹੀਂ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਬੇਸ਼ੱਕ ਆਮ ਆਦਮੀ ਪਾਰਟੀ ਦੇ ਵਰਕਰ ਜਿਹੜੇ ਨੇ ਉਹ ਇਸ ਨੂੰ ਕੰਟਰੋਲ ਕਰਨ ਦੀ ਜਿਹੜੀ ਹੈ ਜ਼ਰੂਰ ਕੋਸ਼ਿਸ਼ ਜਿਹੜੀ ਹੈ ਉਹ ਕਰ ਰਹੇ ਨੇ, ਲੇਕਿਨ ਕਿਤੇ ਨਾ ਕਿਤੇ ਅ, ਅਰਵਿੰਦ ਕੇਜਰੀਵਾਲ ਜਿਹੜੇ ਨੇ ਅਤੇ ਉਹਨਾਂ ਦੇ ਨਾਲ ਭਗਵੰਤ ਮਾਨ ਜਿਹੜੇ ਸੀਗੇ ਉਹ ਮੌਜੂਦ ਸੀ, ਲੇਕਿਨ ਪਿੱਛੋਂ ਜਿਹੜਾ ਸੀਗਾ ਉਹਨਾਂ ਵੱਲੋਂ ਓਪਨ ਜਿਪਸੀ ਦੇ ਵਿੱਚ ਪਹੁੰਚ ਕੇ ਜ਼ਰੂਰ ਜਿਹੜਾ ਸੀ ਲੋਕਾਂ ਨੂੰ ਸੰਬੋਧਨ ਕੀਤਾ ਗਿਆ। ਲੇਕਿਨ ਜਿਸ ਤਰ੍ਹਾਂ ਹੀ ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਅ, ਜਿੱਥੇ ਉਹਨਾਂ ਵੱਲੋਂ welcome ਕੀਤਾ ਜਾਣਾ ਸੀ, ਉਸ ਜਗ੍ਹਾ ਤੇ ਆ ਕੇ ਉਹਨਾਂ ਵੱਲੋਂ ਬਿਲਕੁਲ ਗੱਡੀ ਦੇ ਵਿੱਚ ਬੈਠ ਕੇ ਅਗਾਂਹ ਵੱਲ ਨੂੰ ਜਿਹੜਾ ਹੈ ਉਹ ਜਾਣਾ ਸ਼ੁਰੂ ਹੋ ਗਏ। ਲੇਕਿਨ ਕਿਤੇ ਨਾ ਕਿਤੇ ਇਹ ਡੈਮੇਜ ਜ਼ਰੂਰ ਨਜ਼ਰ ਆ ਰਿਹਾ, ਕਿਉਂਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਜਿਹੜੇ ਨੇ ਉਹ ਜ਼ਰੂਰ ਉਹ ਆਵਾਜ਼ ਚੁੱਕਦੇ ਰਹੇ ਨੇ, ਰਾਘਵ ਚੱਢਾ ਦੇ ਖਿਲਾਫ ਜਿਹੜੀ ਉਹਨਾਂ ਨੇ ਆਵਾਜ਼ ਚੁੱਕੀ ਸੀ, ਸ਼ਾਇਦ ਇਹ ਖਮਿਆਜਾ ਜਿਹੜਾ ਹੈ ਉਹਨਾਂ ਨੂੰ ਭੁਗਤਣਾ ਪੈ ਰਿਹਾ। ਲੇਕਿਨ ਕਿਤੇ ਨਾ ਕਿਤੇ ਅ, ਪ- ਆਮ ਆਦਮੀ ਪਾਰਟੀ ਦੇ ਵਿੱਚ ਜੋ ਕੁਝ ਠੀਕ ਹੋਣ ਦੀਆਂ ਗੱਲਾਂ ਜਿਹੜੀਆਂ ਨੇ ਉਹ ਦੱਸੀਆਂ ਜਾ ਰਹੀਆਂ ਨੇ, ਉੱਥੇ ਹੀ ਕਿਤੇ ਨਾ ਕਿਤੇ ਜੋ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣਾ ਵੱਲੋਂ ਆਪਣੀ ਅ, ਪਾਰਟੀ ਨੂੰ ਲੈ ਕੇ ਜੋ ਬਿਆਨ ਦਿੱਤੇ ਗਏ, ਸ਼ਾਇਦ ਉਹਦਾ ਖਮਿਆਜਾ ਜਿਹੜਾ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣਾ ਨੂੰ ਭੁਗਤਣਾ ਜਿਹੜਾ ਹੈ ਉਹ ਪੈ ਸਕਦਾ ਹੈ। ਲੇਕਿਨ ਕਿਤੇ ਨਾ ਕਿਤੇ ਅ, ਜੋ ਅੱਜ Amritsar ਦੇ ਵਿੱਚ ਰੋਡ ਸ਼ੋਅ ਸੀਗਾ, ਉਸ ਨੂੰ ਲੈ ਕੇ ਅ, ਆਮ ਆਦਮੀ ਪਾਰਟੀ ਦੇ ਵਲੰਟੀਅਰ ਵੱਧ ਚੜ੍ਹ ਕੇ ਪਹੁੰਚੇ ਸਨ, ਲੇਕਿਨ ਕਿਤੇ ਨਾ ਕਿਤੇ ਇੱਕ ਤਸਵੀਰਾਂ ਇਸ ਤਰ੍ਹਾਂ ਦੀਆਂ ਜ਼ਰੂਰ ਸਾਹਮਣੇ ਆਈਆਂ ਜਿਸ ਨੂੰ ਲੈ ਕੇ ਲੋਕ ਜਿਹੜੇ ਨੇ ਉਹ ਕਾਫੀ ਇਸ ਦੀਆਂ ਅਲੱਗ-ਅਲੱਗ ਮਤਲਬ ਕੱਢਦੇ ਹੋਏ ਨਜ਼ਰ ਆਉਣਗੇ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ babushahi, Amritsar ਸਾਹਿਬ।